ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਪਿੰਡ ਘੁਡਾਣੀ ਕਲਾਂ ਤੇ ਇੱਥੇ ਤਿੰਨ ਚਾਰ ਇਤਿਹਾਸਿਕ ਗੁਰਦੁਆਰੇ ਸਾਹਿਬ ਨੇ, ਜਿਨ੍ਹਾਂ ਦੀ ਪੂਰੀ ਸੀਰੀਜ਼ ਤੁਹਾਨੂੰ ਆਉਣ ਵਾਲੇ ਪੂਰੇ ਇੱਕ ਹਫ਼ਤੇ ਜਾਂ ਦਸ ਦਿਨਾਂ ਦੇ ਵਿੱਚ ਮਿਲ ਜੇਗੀ, ਪੂਰੀ ਦੀ ਪੂਰੀ ਸੀਰੀਜ਼। ਇੱਕ ਗੁਰਦੁਆਰਾ ਸਾਹਿਬ ਨਹੀਂ ਹੈਗਾ ਉਰੇ, ਦਸ ਤੋਂ ਪੰਦਰਾਂ ਗੁਰਦੁਆਰਾ ਸਾਹਿਬ ਨੇ। ਤੇ ਅੱਜ ਅਸੀਂ ਆਏ ਹਾਂ Gurudwara Nimsar sahib ਤੇ ਇੱਥੇ ਦੀ ਪੂਰੀ ਵੀਡੀਓ ਤੁਹਾਨੂੰ ਆਪਾਂ ਦਿਖਾਵਾਂਗੇ ਤੇ ਪੂਰਾ ਇਤਿਹਾਸ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gurudwara Nimsar sahib ਘੁਡਾਣੀ ਕਲਾਂ, ਪਿੰਡ ਘੁਡਾਣੀ ਕਲਾਂ ਇਹ ਉਹ ਪਾਵਨ ਸਥਾਨ ਹੈ ਜਿੱਥੇ ਛੇਵੇਂ ਗੁਰੂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੂਰੇ ਪੰਤਾਲੀ ਦਿਨ ਇਸ ਪਿੰਡ ਦੇ ਵਿੱਚ ਗੁਜ਼ਾਰੇ ਅਤੇ ਇਸ ਪਿੰਡ ਨੂੰ ਬਹੁਤ ਸਾਰੇ ਉਪਦੇਸ਼ ਵੀ ਦਿੱਤੇ। ਅਗਰ ਗੱਲ ਕਰ ਲਈਏ Gurudwara Nimsar sahib ਦੀ ਤਾਂ ਲਖਿਆਣੇ ਦੇ ਟੋਭੇ ਦੇ ਕਿਨਾਰੇ ਗੁਰੂ ਸਾਹਿਬ ਰੋਜ਼ ਹੀ ਨਿੰਮ ਦੀ ਦਾਤਣ ਕਰਿਆ ਕਰਦੇ ਅਤੇ ਇੱਕ ਦਿਨ ਗੁਰੂ ਸਾਹਿਬ ਮੌਜ ਦੇ ਵਿੱਚ ਆ ਕੇ ਇਸ ਦਾਤਣ ਨੂੰ ਟੋਭੇ ਦੇ ਕਿਨਾਰੇ ਦੇ ਉੱਤੇ ਗੱਡ ਦਿੱਤਾ, ਜੋ ਕਿ ਅੱਜ ਇੱਕ ਨਿੰਮ ਦੇ ਰੁੱਖ ਦੇ ਵਿੱਚ ਸੁਭਾਇਮਾਨ ਹੈ। ਇਸ ਤੋਂ ਇਲਾਵਾ ਗੁਰੂ ਸਾਹਿਬ ਮੰਜੀ ਦੇ ਉੱਤੇ ਵਿਰਾਜਮਾਨ ਹੋ ਕੇ ਭਗਤੀ ਕਰਿਆ ਕਰਦੇ। ਸੰਗਤ ਜੀ, ਕਰ ਲਓ ਦਰਸ਼ਨ ਉਸ ਸਥਾਨ ਦੇ ਤੇ ਉਸ ਮੰਜੀ ਸਾਹਿਬ ਦੇ। ਸੰਗਤ ਜੀ, ਜੇਕਰ ਵੀਡੀਓ ਤੁਸੀਂ ਇੱਥੇ ਤੱਕ ਦੇਖ ਲਈ ਹੈ ਤੇ ਅੱਗੇ ਦਾ ਸਫ਼ਰ ਤੈਅ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਨੂੰ ਲਾਈਕ ਕਰਕੇ ਸਾਨੂੰ ਮੋਟੀਵੇਟ ਜ਼ਰੂਰ ਕਰਨਾ ਅਤੇ ਕਮੈਂਟ ਜ਼ਰੂਰ ਕਰਨਾ ਆਪਣਾ। ਸੰਗਤ ਜੀ, ਹੁਣ ਤੁਹਾਨੂੰ ਲੈ ਚੱਲਦੇ ਹਾਂ ਉਸ ਨਿੰਮ ਦੇ ਕੋਲ ਜਿਸ ਨੂੰ ਗੁਰੂ ਸਾਹਿਬ ਨੇ ਆਪਣੀ ਦਾਤਣ ਦੇ ਨਾਲ ਉਗਾਇਆ ਸੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਉਹੀ ਪਾਵਨ ਸਥਾਨ ਹੈ ਜਿਸ ਜਗ੍ਹਾ ਤੇ ਗੁਰੂ ਜੀ ਨੇ ਦਾਤਣ ਦੇ ਰਾਹੀਂ ਇਸ ਨਿੰਮ ਨੂੰ ਉਗਾਇਆ ਸੀ। ਸੰਗਤ ਜੀ, ਬਹੁਤ ਹੀ ਜ਼ਰੂਰੀ ਗੱਲ, ਅਗਰ ਤੁਸੀਂ ਇਸ ਸਥਾਨ ਤੇ ਹਾਜ਼ਰੀਆਂ ਭਰਦੇ ਹੋ ਤਾਂ ਤੁਹਾਨੂੰ ਅਗਰ ਗਲਹੀਰਾਂ ਦਾ ਰੋਗ ਹੈ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਰੋਗ ਹੈ ਤਾਂ ਉਸ ਤੋਂ ਆਰਾਮ ਮਿਲਦਾ ਹੈ। ਆਓ ਸੰਗਤ ਜੀ, ਤੁਹਾਨੂੰ ਹੁਣ ਲੈ ਚੱਲਦੇ ਹਾਂ ਉਸ ਲਖਿਆਣੇ ਦੇ ਟੋਭੇ ਤੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਰੋਜ਼ ਇਸ਼ਨਾਨ ਕਰਿਆ ਕਰਦੇ।
ਔਰ ਅੱਜ ਇਹ ਟੋਭਾ ਪਵਿੱਤਰ ਸਰੋਵਰ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ ਹੈ। ਅਗਰ ਇਸ ਗੁਰਦੁਆਰਾ ਸਾਹਿਬ ਨੂੰ ਤੁਸੀਂ ਦੇਖਦੇ ਹੋ ਤਾਂ ਇਹ ਪੂਰੇ ਪਿੰਡ ਦੇ ਵਿਚਕਾਰ ਹੈ ਤੇ ਇਸ ਦੀ ਜੋ ਕਿ ਇਸ ਦੀ ਸੁੰਦਰਤਾ ਨੂੰ ਚਾਰ ਚੰਨ ਲਗਾ ਦਿੰਦਾ ਹੈ। ਸੰਗਤ ਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੀ ਸ਼ੁਰੂਆਤ ਦੇ ਵਿੱਚ, ਇਸ ਪਿੰਡ ਦੇ ਵਿੱਚ ਕੋਈ ਇੱਕ ਸਥਾਨ ਨਹੀਂ ਹੈ। ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੇ ਪੰਜ ਤੋਂ ਛੇ ਸੱਤ ਗੁਰਦੁਆਰੇ ਹਨ, ਜਿਨ੍ਹਾਂ ਤੇ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਨੇ, ਜਿਨ੍ਹਾਂ ਦਾ ਪੂਰਾ ਸਫ਼ਰ ਤੁਹਾਨੂੰ ਆਉਣ ਵਾਲੇ ਹਫ਼ਤੇ ਦੇ ਵਿੱਚ ਦਿਖਾ ਦਿੱਤਾ ਜਾਵੇਗਾ। ਜੇਕਰ ਤੁਸੀਂ ਸਾਰੀ ਵੀਡੀਓ ਦਾ ਆਨੰਦ ਲੈਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹ ਇਨਫੋਟੈਕ ਵੀਡੀਓ ਸਭ ਤੱਕ ਜ਼ਰੂਰ ਪਹੁੰਚ ਸਕੇ ਅਤੇ ਸਾਡੇ ਆਪਣੇ ਧਰਮ ਦੇ ਇਤਿਹਾਸ ਬਾਰੇ ਸਭ ਨੂੰ ਪਤਾ ਚੱਲ ਸਕੇ। ਸੰਗਤ ਜੀ, ਹੁਣ ਗੱਲ ਕਰ ਲਈਏ ਅਗਲੀ ਵੀਡੀਓ ਬਾਰੇ, ਤਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸ਼ਾਰਟ ਵੀਡੀਓ ਦੇ ਵਿੱਚ ਦਿਖਾਵਾਂਗੇ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਆ ਠਹਿਰੇ ਅਤੇ ਜਿਸ ਜਗ੍ਹਾ ਤੇ ਉਹਨਾਂ ਨੇ ਲੰਗਰ ਛਕਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।